ਮਹਾਕੁੰਭ ਮੇਲੇ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਆ, ਜਿਹਦੇ ਵਿੱਚ ਬਾਬਾ ਜੀ ਨੇ ਇੱਕ ਆਪਣਾ ਹੱਥ ਉੱਤੇ ਕੋਲ ਉਛਾਲਿਆ ਵਾ ਕਿ ਇਹ ਪਰਨੇ ਦੇ ਨਾਲ ਬੰਨਿਆ। ਉਹ ਇਹਨਾਂ ਦੇ ਨਹਿ ਵੀ ਦੇਖ ਲਓ ਕਰਕੜੇ ਹੋ ਗਏ ਨੇ। ਅਹ ਇਹ ਦੇ ਇਹ ਜਿਹੜੀਆਂ ਉਂਗਲੀਆਂ ਵੀ ਮੁੜਨ ਲੱਗ ਪਈਆਂ ਵਾ।
जल्दी निकाल लो फटाफट।
ਇਹ ਆਪਣਾ ਹੱਥ ਇੱਦਾਂ ਰੱਖਦੇ ਆ ਔਰ ਤੁਸੀਂ ਦੇਖ ਸਕਦੇ ਆ ਕਿ ਇਹ ਬਾਬਾ ਜੀ ਨੇ ਬਾਂਹ ਇਹ ਸਿੱਧੀ ਰੱਖਦੇ ਆ। ਇਹ ਤੁਸੀਂ ਨਾ ਦੇਖ ਸਕਦੇ ਕਰਕੜੇ ਹੋ ਗਏ ਆ।
ਵਾਰੀ ਵਾਰੀ ਵਾਰੀ।
ਮੈਂ ਤੁਸੀਂ ਚਾਰ ਚਾਰ ਪੰਜ ਪੰਜ ਇੰਚ ਲੰਬੇ ਇਹਨਾਂ ਦੇ ਦੇਖ ਸਕਦੇ ਆ।
आज राजेश आया था ना, आज राजेश आया था।
ਇਹ ਮਹਾਕੁੰਭ ਮੇਲਾ ਪਰਾਗਰਾਜ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ।
बस हो गया, बस हो गया, हो गया।
ਮਹਾਕੁੰਭ ਮੇਲਾ ਪਰਾਗਰਾਜ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਆ। ਇਹੋ ਜਿਹੀਆਂ ਤਸਵੀਰਾਂ ਦੇਖਣ ਲਈ ਤੁਸੀਂ ਆਪਣੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਸਾਨੂੰ ਦੱਸੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀਆਂ ਲੱਗ ਰਹੀਆਂ ਨੇ।
ਉਹ ਮਾਲਕਾ ਰਸਤਾ ਛੋੜ ਕੇ
ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਵੀਡੀਓ ਅਸੀਂ ਬਣਾ ਰਹੇ ਹਾਂ ਜੀ। Thank you.